ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸ਼ੁਰੂਆਤ ਕਰਦੇ ਇਸ ਵੇਲੇ ਦੀਆਂ ਟੌਪ ਵੀਹ ਹੈਡਲਾਈਨਸ ਦੇ ਨਾਲ।
ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਬਿਆਨ, ਸੜਕ ਹਾਦਸੇ ਦੇ ਪੀੜਤਾਂ ਦੀ ਜਾਨ ਬਚਾਉਣ ਵਾਲਿਆਂ ਨੂੰ ਮਾਨ ਸਰਕਾਰ ਦੇਵੇਗੀ ਪੰਜ ਪੰਜ ਹਜ਼ਾਰ ਰੁਪਏ। Punjab 'ਚ ਮੁਲਾਜ਼ਮਾਂ ਦੀ ਹੜਤਾਲ ਖਤਮ, ਡੀਸੀ ਦਫ਼ਤਰਾਂ ਤੇ ਤਹਿਸੀਲਾਂ 'ਚ ਅੱਜ ਤੋਂ ਕੰਮਕਾਜ ਹੋਇਆ ਸ਼ੁਰੂ। ਮੋਹਾਲੀ ਸੀਆਈਏ ਪੁਲਿਸ ਨੇ ਹਥਿਆਰਾਂ ਦਾ ਸਪਲਾਇਰ ਕੀਤਾ ਗ੍ਰਿਫਤਾਰ, ਵੱਡੀ ਗਿਣਤੀ 'ਚ ਹਥਿਆਰ ਵੀ ਕੀਤੇ ਬਰਾਮਦ। ਪਟਿਆਲਾ 'ਚ ਵੱਡੀ ਘਟਨਾ, ਦਿਨ ਦਿਹਾੜੇ ਹੋਇਆ ਡਬਲ ਮਰਡਰ, ਬਾਥਰੂਮ 'ਚ ਮਿਲਿਆ ਮਾਂ ਪੁੱਤ ਦੀਆਂ ਮ੍ਰਿਤਕ ਦੇਹਾਂ। ਪਾਰਟੀ ਪ੍ਰਧਾਨ ਤੇ ਸੰਸਦ ਮੈਂਬਰ ਸਿਮਰਨਜੀਤ ਸਿੰਘ ਮਾਨ ਦੇ ਸਾਥੀ ਵੱਲੋਂ ਬਗਾਵਤ, ਵੱਖਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦਾ ਕੀਤਾ ਗਠਨ। ਸਾਬਕਾ ਵਿੱਤ ਮੰਤਰੀ ਅਤੇ ਭਾਜਪਾ ਦੇ ਸੀਨੀਅਰ ਆਗੂ ਮਨਪ੍ਰੀਤ ਸਿੰਘ ਬਾਦਲ ਦੀਆਂ ਵੱਧ ਸਕਦੀਆਂ ਹਨ ਮੁਸ਼ਕਲਾਂ, ਇੱਕ ਹੀ ਆਈਪੀ ਐਡਰੈਸ ਤੋਂ ਦਿੱਤੀ ਗਈ ਸੀ ਪਲਾਟ ਦੀ ਬੋਲੀ। ਸਾਈਬਰ ਠੱਗਾਂ ਦਾ ਨਵਾਂ ਤਰੀਕਾ, ਨਾ O T P ਭੇਜਿਆ ਨਾ ਹੀ ਫੋਨ ਕਾਲ, ਫਿਰ ਵੀ Paytm ਖਾਤੇ ਤੋਂ ਉਡਾਏ ਛਿਹੱਤਰ ਹਜ਼ਾਰ ਰੁਪਏ। ਫਰੀਦਕੋਟ 'ਚ ਮਾਈਨਿੰਗ ਵਿਭਾਗ ਦੀ ਛਾਪੇਮਾਰੀ, ਪੋਕਲੇਨ ਮਸ਼ੀਨ ਤੇ ਦੋ ਟਰੈਕਟਰ ਟਰਾਲੀਆਂ ਸਣੇ ਤਿੰਨ ਦੋਸ਼ੀ ਕੀਤੇ ਕਾਬੂ। ਲੁਧਿਆਣਾ ਦੇ ਢੰਡਾਰੀ ਪੁਲ ਤੇ ਪਲਟਿਆ ਕੰਟੇਨਰ, ਡਰਾਈਵਰ ਨੂੰ ਲੱਗੀਆਂ ਸੱਟਾਂ, ਇੱਕ ਸਾਈਕਲ ਸਵਾਰ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਸਮੇਂ ਵਾਪਰਿਆ ਹਾਦਸਾ। ਪਟਿਆਲਾ ਜ਼ਿਲ੍ਹੇ 'ਚ ਨਸ਼ੇੜੀ ਨੇ ਉਜਾੜਿਆ ਪਰਿਵਾਰ, ਬਾਈ ਸਾਲਾਂ ਮਗਰੋਂ ਮਾਰ ਸੁੱਟੀ ਜੀਵਨ ਸਾਥਣ, ਧੀਆਂ ਪੁੱਤ ਦੀ ਜ਼ਿੰਦਗੀ ਹੋਈ ਤਬਾਹ। ਪੀਐਮ ਮੋਦੀ ਜਾਰੀ ਕਰਨਗੇ ਕਿਸਾਨ ਸੰਮਾਨ ਨਿਧੀ ਦੀ ਚੌਦਵੀਂ ਕਿਸ਼ਤ, ਅੱਠ ਦਸ਼ਮਲਵ ਪੰਜ ਕਰੋੜ ਤੋਂ ਵੱਧ ਕਿਸਾਨਾਂ ਦੇ ਬੈਂਕ ਖਾਤਿਆਂ 'ਚ ਆਉਣਗੇ ਸਤਾਰਾਂ ਹਜ਼ਾਰ ਕਰੋੜ ਰੁਪਏ। ਤੀਜੀ ਵਾਰ ਵੀ ਬਣੇਗੀ ਸਾਡੀ ਸਰਕਾਰ, ਪ੍ਰਧਾਨ ਮੰਤਰੀ ਨੇ ਕਿਹਾ ਇਹ ਮੋਦੀ ਦੀ ਗਾਰੰਟੀ, ਟੌਪ ਥ੍ਰੀ 'ਚ ਹੋਵੇਗੀ ਭਾਰਤ ਅਰਥ ਵਿਵਸਥਾ। ਐਨਆਈਏ ਦੀ ਵੱਡੀ ਕਾਰਵਾਈ, ਗੈਂਗਸਟਰ ਵਿਕਰਮ ਬਰਾੜ ਨੂੰ ਯੂਏਈ ਤੋਂ ਡਿਪੋਰਟ ਕਰਵਾ ਕੀਤਾ ਗ੍ਰਿਫਤਾਰ। ਕੇਜਰੀਵਾਲ ਸਰਕਾਰ ਦਾ ਫੈਸਲਾ, ਦਿੱਲੀ 'ਚ ਚਾਰ ਦਿਨ ਰਹੇਗਾ ਡਰਾਈ ਡੇ, ਜਨਮਾਸ਼ਟਮੀ, ਮੁਹਰਮ, ਸੁਤੰਤਰਤਾ ਦਿਵਸ ਅਤੇ ਈਦ ਤੇ ਨਹੀਂ ਮਿਲੇਗੀ ਸ਼ਰਾਬ। ਹਿਸਾਰ ਦੇ ਯੂਕੋ ਬੈਂਕ 'ਚ ਬੰਦੂਕ ਦੀ ਨੋਕ ਤੇ ਲੁੱਟ, ਡੇਢ ਮਿੰਟ 'ਚ ਕੈਸ਼ ਲੈ ਕੇ ਬਾਈਕ ਤੇ ਫਰਾਰ ਹੋਏ ਲੁਟੇਰੇ। ਉੱਤਰਾਖੰਡ 'ਚ ਹਲਦੁਆਨੀ ਦੇ ਰਹਿਣ ਵਾਲੇ ਸਾਢੇ ਪੰਜ ਸਾਲਾ ਤੇਜਸ ਨੇ ਰਚਿਆ ਇਤਿਹਾਸ, ਬਣਿਆ ਸਭ ਤੋਂ ਘੱਟ ਉਮਰ ਦਾ ਸ਼ਤਰੰਜ ਖਿਡਾਰੀ। ਫਿਲਮਾਂ 'ਚ ਨਜ਼ਰ ਆ ਸਕਦੇ ਹਨ ਐਮ ਐਸ ਧੋਨੀ, ਪਤਨੀ ਸਾਕਸ਼ੀ ਬੋਲੀ ਬਸ ਸਕ੍ਰਿਪਟ ਚੰਗੀ ਹੋਣੀ ਚਾਹੀਦੀ ਹੈ। ਅੰਜੂ ਦੇ ਪਾਕਿਸਤਾਨ 'ਚ ਵਿਆਹ ਕਰਨ ਤੇ ਪਿਤਾ ਦਾ ਛਲਕਿਆ ਦਰਦ, ਕਿਹਾ ਉਸ ਨਾਲ ਉਹਨਾਂ ਦਾ ਕੋਈ ਰਿਸ਼ਤਾ ਨਹੀਂ ਹੈ ਤੇ ਉਹ ਸਾਡੇ ਲਈ ਮਰ ਚੁੱਕੀ ਹੈ। ਭਾਰਤੀ ਫੁੱਟਬਾਲ ਪ੍ਰੇਮੀਆਂ ਲਈ ਖੁਸ਼ਖਬਰੀ, ਏਸ਼ੀਅਨ ਗੇਮਸ 'ਚ ਹਿੱਸਾ ਲੈਣ ਦਾ ਰਾਹ ਹੋਇਆ ਸਾਫ਼। ਅਸਤੀਫਾ ਦੇਣ ਲਈ ਚੰਡੀਗੜ੍ਹ ਡੀਜੀਪੀ ਦਫ਼ਤਰ ਪੁੱਜਾ ਏਐਸਆਈ, ਆਖਿਆ ਜੇ ਧੀ ਨੂੰ ਇਨਸਾਫ ਨਾ ਦਿਵਾ ਸਕਿਆ ਤਾਂ ਇਸ ਵਰਦੀ ਦਾ ਕੀ ਕਰਨਾ।
ਇਸ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਅਪਡੇਟਸ ਦੇ ਨਾਲ। ਤੁਸੀਂ ਵੇਖਦੇ ਰਹੋ SMZ news.